ਹਾਂ।
ਉਧਰੋਂ ਬਾਗਲ ਚੋਂ ਕਿਸੇ ਦੀ ਟਰਾਲੀ ਹੋਰ ਖੜੀ ਸੀ।
ਹਾਂ।
ਨਾ ਤਾਂ ਉਹਦੇ ਡਹੀ ਸੀ, ਨਾ ਉਹਦੇ ਪੰਪ ਸੀ, ਉਹ ਲੈ ਕੇ ਉਰੇ ਆ ਗਏ।
ਹਾਂ, ਫਿਰ ਆ ਉਹੀ ਹੈ।
ਆਹ ਟਰਾਲੀ ਹੁਣ ਹੋਰ ਲਿਆਏ ਆ ਬਦਲ ਕੇ, ਬਿਨਾਂ ਪੰਪ ਵਾਲੀ ਪਾ ਲਿਆ ਕਿਸੇ ਦੀ।
ਅੱਛਾ, ਤੂੰ ਕੱਢਿਆ ਏ ਉਹ ਜੀ। ਮੈਂ ਆਪਣਾ Gail Mansa Wala ਅੱਜ ਕਰ ਰਹੇ ਆ ਤੂੜੀ ਵਾਲੀ ਦੀ ਰਿਪੇਅਰ। ਖੜਾ ਝੋਟਾ 5210 KS machine KS। ਇਹ ਜੇ ਕਰਤੀ ਰਿਪੇਅਰ ਫਿਰ
ਕਰੀ ਜਾਂਦੇ ਭਰਾਵਾ, ਮੜੇ ਪਏ ਆ।
ਤੜਕੇ ਦੇ ਹੈਂ।
ਹਾਂ,
ਕਿੰਨੇ ਕਰਤੇ ਪਲੇਟ?
ਰੇਟ ਦਾ ਥੋੜੀ ਗਾ ਆ ਚੱਕਰ ਚੁੰਡਾ ਜਿਹਾ ਲਿਆਂਦਾ ਹੈਗਾ, ਦੇਖਦੇ ਇਹਦਾ ਨਜ਼ਾਰਾ ਹੈਗਾ, ਇਹਦੇ ਨਾਲ ਹੁਣ ਕਰ ਦਿੰਦੇ ਆ।
ਮਸ਼ੀਨ ਨਹੀਂ ਲਿਆ।
ਆਹ ਦਿਖਾ ਚਾਬੀ ਇੱਧਰ ਵੀ ਕਿਵੇਂ ਹੈ।
ਚਾਬੀ ਤਾਂ ਦਿਖਾ ਤੇ ਮਸ਼ੀਨ ਨਹੀਂ ਲਿਆ।
ਕਿਹੜੀ ਮਸ਼ੀਨ?
ਆ ਚਾ ਨਟ ਖੋਲਣ ਵਾਲੀ।
ਮਸ਼ੀਨ ਹੀ ਆਹ, ਮਸ਼ੀਨ ਤੇ ਤਾਂ ਬੈਠੇ ਆ।
ਓਏ ਹੋਰ ਹੀ ਨਟ ਖੋਲਣ ਵਾਲੀ।
ਨਾੜ ਖੋਲਣੀ ਕਿਹੜੀ? ਡਰਿੱਲ ਜੀ?
ਹਾਂ, ਡਰੈਲ ਜੀ।
ਉਹ ਇੰਨੇ ਪੈਸੇ ਭੈਣ ਤੂੜੀ ਚੋਂ ਕਿਹੜੇ ਬਚਦੇ ਆ ਓਏ? ਅਗਲਾ ਤਾਂ ਉਧਾਰ ਕਰ ਜਾਂਦਾ।
ਇੰਨੀ ਮਹਿੰਗੀ ਹੈ ਉਹ, ਇੰਨੀ ਮਹਿੰਗੀ ਹੈ।
ਮਸ਼ੀਨਾਂ ਤਾਂ ਆਈਆਂ ਹੀ ਪਈਆਂ ਨੇ, ਜਿਹੜੇ ਹਿਸਾਬ ਨਾਲ ਤੂੜੀ ਦਾ ਰੇਟ ਹੈ। ਹੈਂ, ਤੂੜੀ ਦਾ ਰੇਟ ਤਾਂ 150 ਨੂੰ ਹੋ ਗਿਆ ਤੇ ਮਸ਼ੀਨਾਂ ਕੀ ਕਰਨਗੀਆਂ? ਅਸੀਂ ਤਾਂ ਇਹਦੇ ਨਾਲ ਹੀ ਡੰਗਾ ਲਾ ਲਾਂਗੇ ਭਰਾਵਾ। ਕਣਕਾਂ ਆਈਆਂ ਪਈਆਂ ਤੇ ਕੰਮ ਸਾਡਾ ਉੱਤੇ ਚੜਿਆ ਪਿਆ। ਪਹਿਲਾਂ ਅਸੀਂ ਖੰਡ ਪਾਟਾਂ 'ਚ ਹੀ ਰਹਿ ਗਏ।
ਦੋ ਤਿੰਨ ਹੋਰ ਖੜਾ ਦੇ ਹਜੇ ਤੱਕ।
ਹੋਰ ਉਹ ਵੀ ਬਈ ਜਿਗਰੇ ਵਾਲੀ ਖਲਾਉਂਦਾ, ਲੱਖ ਰੁਪਈਆ ਲੱਗਦਾ ਖੰਡ ਪਾਠ ਤੇ। ਤੁਸੀਂ ਖਰਾ ਕੇ ਦੇਖ ਲਓ। ਹੈਂ, ਕਰੋ ਲੋਕਾਂ ਦੀ ਸੇਵਾ, ਫੇਰ ਲੱਗੂ ਪਤਾ। ਉਧਰ ਮੇਰੇ ਮਰੀਕ ਵਾਲਾ ਉਹ ਕਰੀ ਜਾਂਦਾ, ਸਾਡਾ ਜਾਲੀ ਧਰੀ ਜਾਂਦਾ, ਉਹਦੇ ਝੱਟ ਦੇਖ ਤੂੰ ਉਹਦੇ ਕੀ ਕੁਛ ਬੋਲਦਾ ਹੈਂ।
ਜ਼ੋਰ ਮਾਰਦਾ ਲੈ ਕੱਲੀ ਕੱਲੀ ਜ਼ੋਰ ਮਾਰ ਕੇ ਨਟ
ਹੈਂ, ਪੂਰਾ ਜ਼ੋਰ ਮਾਰਦਾ, ਮੂੰਹ ਵੀ ਢੱਟਦਾ ਨਾਲ ਦੇਖ ਲਈ।
ਪੈ ਗਿਆ ਨਟ ਓਏ।
ਕੀ ਖਾਧੇ ਹੋਏ?
ਫਿਰ ਲੀਲਾ ਝੋਟਾ ਹੈ। ਅੱਛਾ, ਕੱਢ ਰਹੇ ਕੱਲ ਬਾਹਰ ਦੋਨੇ ਕਰਕੇ ਮਸ਼ੀਨ ਦੀ ਰਿਪੇਅਰ। ਖੜਾ ਰੱਖੀ ਦੀ ਬਾਹਰ ਟਾਹਲੀ ਥੱਲੇ, ਛਾਂ ਸੀਗੀ। ਜਾਲੀ ਧਰਤੀ ਲਾ ਕੇ ਟਾਕੀਆਂ ਜਾਲੀਆਂ ਕਰਤਾ ਓਕੇ। ਇੱਧਰ ਲੱਗ ਰਿਹਾ ਕੱਲੀ, ਕਹਿੰਦਾ ਮੈਂ ਅੱਜ ਕੱਲੀ ਕੱਸ ਕੇ ਦਿਖਾ ਦੂੰ ਤੁਹਾਨੂੰ। ਕੱਸ ਦੇਗਾ ਕੱਲੀ ਅੱਜ? ਓਏ ਕੱਸ ਦੇਗਾ ਕੱਲਾ ਅੱਜ ਤੇ ਲੱਗੀ ਨਾਲ ਜਾਲੀਆਂ ਇਹ ਉਖੜੀ ਕਿਵੇਂ ਆ ਗਾਈ ਥਾਵਾਂ ਜੇ ਤੂੰ। ਇਹ ਔਖਾ ਜਿਹਾ ਬੜਾ ਹੋਈ ਜਾਂਦਾ, ਇੱਕ ਨਟ ਨਹੀਂ ਪਿਆ।
ਉਹ ਲੱਗਦਾ ਭੈਣ ਦੇ ਯਾਰ ਦਾ।
ਇਹ ਜਾਲੀ ਕਿਵੇਂ ਵਾਲੀ ਉਖੜੀ ਜੀ ਐ।
ਇਹ ਗੰਦ ਮਾਰ ਲਈ ਫਿਰਦਾ ਯਾਰ।
ਟਰਾਲੀ ਵਾਲੀ ਸਾਫ ਆ ਕੋਈ।
ਗੰਦੀ ਟਰਾਲੀ ਲਈ ਤਾਂ ਗੰਦੀ ਜਾਲੀ ਆ।
ਤੂੜੀ ਆਜੂ ਪੂਰੀ?
ਇਹਦੇ ਨਾਲ ਇਹ ਤੂੜੀ ਤਾਂ ਨਿਕਲਦੀ,
ਨਾ ਨਾ, ਤੂੜੀ ਨੀ ਨਿਕਲਦੀ।
ਇਹਦਾ ਗਰਦ ਨਿਕਲਣ ਵਾਸਤੇ ਹੈ। ਹੈਂ, ਗਰਦ ਨਿਕਲਣ ਵਾਸਤੇ ਅਸੀਂ ਥੱਲੇ ਵੀ ਲਾਇਆ ਹੋਇਆ
ਓਏ ਮੂਹਰ ਤਾਂ ਡਿੱਗਦੀ, ਮਗਰ ਤਾਂ ਦੋ ਨਟ ਪਾਤੇ।
ਹੈ। ਮੂਹਰੋਂ ਨਾ ਡਿੱਗੂਗੀ, ਮੂਹਰੋਂ ਪਾ, ਮੂਹਰੋਂ ਵੀ ਪਾ ਦੋ ਮੂੰਹ ਜਾਂ ਜਾਵਾਂ ਮੂਹਰੇ ਟੂਲ ਕੋਲੇ ਦੇਖ ਲੈ, ਇੱਕ ਤਾਂ ਪੈਂਦਾ ਹੈ।
ਕਿਆ ਕਿਆ ਮੂਰ
ਜਮਾਂ ਮੋਹਰੇ ਸਾਫ ਨੇ, ਬੰਦ ਕਰੀ ਹੋਈ ਹੈ ਸਾਰੇ ਪਾਸੇ।
ਮੂਹਰੋਂ ਕਿਵੇਂ ਡਿੱਗੂ ਯਾਰ?
ਉਹ ਡਿੱਗੂਗੀ ਖਤਮ ਹੈ, ਉਹ ਟਰੈਕਟਰ ਤੁਰਿਆ।
ਨਾ ਮੂੰਹ ਮੈਂ ਕਹਿੰਦਾ ਮੂਹਰੋਂ ਟਰਾਲੀ ਡਿੱਗੂ ਯਾਰ।
ਆਹ ਟਰਾਲੀ ਵੀ ਕਹਿੰਦੇ ਵਿਕਾਊ ਸੀਗੀ, ਰੇਟ ਲੱਖ ਦਾ 3 ਲੱਖ ਰੁਪਈਆ। ਆਹ ਬੰਦਾ ਘੈਂਟ ਹੈ। ਕਹਦੇ ਫਿਰ
ਕਾਹਦਾ ਸੌ ਵੀ ਖਾਲੀ ਨਹੀਂ ਆਉਂਦੇ।
ਸਾਨੂੰ ਭਾਵੇਂ ਜਿੱਥੇ ਆਉਂਦੇ ਉੱਥੇ ਕਹਦੇ।
ਜਿੱਥੇ ਆਉਂਦੇ ਆ ਜਿੱਥੇ
ਫਿਰ ਐਂ ਕਰ, ਟਰਾਲੀ ਕੱਢ ਦੇ, ਟਰਾਲੀ ਕੱਢ ਰਿਹਾ ਉੱਥੇ, ਦਹੀ ਲਾਈ ਨਾ ਥੱਲੇ, ਗੱਲਾਂ ਕੱਢ ਕੇ ਟਰੈਕਟਰ ਗਾਹਾਂ ਕੱਢ ਦੇ ਬਾਹਰ।
ਗੁੱਲਾ
ਹਾਂ, ਮਾਰ ਜ਼ੋਰ ਮਾਰ, ਟਰੈਕਟਰ ਨਾਲ ਟੋਚਨ ਪਾ ਕੇ ਖਿੱਚ ਲੈਨੇ ਆ।
ਖੜ ਜਾ ਖੜ ਜਾ ਖੜ ਜਾ।
ਇੱਥੋਂ ਵਿਚਾਲਾ ਜਿਹਾ ਕਿਵੇਂ ਹੋ ਗਿਆ ਓਏ?
ਚਲੋ ਕੋਪਰੇ ਵਗੈਰਾ
ਵਿਚਾਲਾ ਢਿੱਡ ਜਿਹਾ ਬੰਦ ਕਰਤਾ ਇਹਦਾ। ਆਈ ਸੋਹਣਿਆ ਤੇਰੇ ਵੀਡੀਓ
ਕੀ ਕਰੀ ਜਾਂਦਾ ਉਹ?
ਉਹ ਨਾਟੀ ਨਹੀਂ ਪੈਂਦੇ ਉਹ ਤਾਂ ਵਿਚਾਲੇ ਦਾ ਢਿੱਡ ਇਕੱਠਾ ਕਰਤਾ ਉਹਦਾ।
ਇਹ ਤਾਂ ਕੁਛ ਨਹੀਂ ਹੁੰਦਾ। ਪਹਿਲਾਂ ਟਰਾਲੀ ਲੈਣ ਭੇਜਤਾ ਉਧਰੋਂ ਬਾਗਲ ਚੋਂ, ਕਿਸੇ ਦੀ ਟਰਾਲੀ ਹੋਰ ਖੜੀ ਸੀ, ਨਾ ਤਾਂ ਉਹਦੇ ਡਹੀ ਸੀ ਨਾ ਉਹਦੇ ਪੰਪ ਸੀ, ਉਹ ਲੈ ਕੇ ਉਰੇ ਆ ਗਏ।
ਹਾਂ ਹੂੰ ਹਾਂ ਹਾਂ, ਫਿਰ ਆ ਉਹੀ ਹੈ।
ਆਹ ਟਰਾਲੀ ਹੁਣ ਹੋਰ ਲਿਆਏ ਆ ਬਦਲ ਕੇ, ਬਿਨਾਂ ਪੰਪ ਵਾਲੀ ਪਾ ਲਿਆ ਕਿਸੇ ਦੀ, ਉਹਦਾ ਕੱਢ ਕੇ ਆਏ ਆ ਦੁਬਾਰੇ।
ਅੱਛਾ, ਤੂੰ ਕੱਢਿਆ ਏ ਉਹ, ਹੁਣ ਆਹ ਪਾ ਲਿਆ।
ਹੋਰ ਪਹਿਲਾਂ ਤਾਂ ਕਹਿੰਦਾ ਚਮਚਾ ਲਵਾ, ਚਮਚਾ ਵੀ ਲਵਾਤਾ। ਇਹ ਜਿਹਾ ਹੁਸ਼ਿਆਰ ਹੋਇਆ ਮਾਂ ਦਾ ਪੁੱਤ। ਤੇ ਫਿਰ ਟਰਾਲੀ ਦੂਜੀ ਬਿਨਾਂ ਪੰਪ ਵਾਲੀ ਪਾ ਲਿਆ। ਉਰੇ ਆ ਕੇ ਦੇਖਿਆ, ਮੈਂ ਪੰਪ ਤਾਂ ਇਹਦੇ ਹੀ ਨਹੀਂ। ਕਹਿੰਦਾ ਰਾਤ ਨਾ ਡਿੱਗ ਪਿਆ ਹੋਵੇ। ਮੈਂ ਕਿਹਾ ਇਹ ਤਾਂ ਲੱਗੀ ਨਹੀਂ ਹੋਇਆ ਪੰਪ। ਇਹ ਜਿਹਾ ਤਾਂ ਭਰਾਵਾ
ਪੰਜ ਚਾਰ ਨੂੰ ਹੋਰ ਵੀ ਦਿਖਾਈ ਦੀ ਪੰਪ ਦੱਸੋ ਬੰਦ।
ਪੰਜ ਚਾਰ ਨੂੰ ਹੋਰ ਵੀ ਦਿਖਾਵਾਂਗੇ ਸੀ ਵੀ ਆ ਤੇ ਬਿਨਾਂ ਪੰਪ ਤੋਂ ਟਰਾਲੀ ਲਿਆਏ, ਵੀ ਬਿਨਾਂ ਪੰਪ ਤੋਂ ਲਾਹੂ ਕੌਣ ਹੈਂ?
ਹਾਂ, ਕਦਾਂ ਹੀ ਲਿਫਟ ਚੱਕ ਦਿੰਦੀ ਹੈ ਬਿਨਾਂ ਪੰਪ ਤੋਂ।
ਹਾਂ, ਕਹਿੰਦਾ ਹੀ ਲਿਫਟ ਚੱਕ ਦੂ।
ਕਹਿੰਦਾ ਮੈਂ ਸਾਰਾ ਲਵਾ ਦੂੰਗਾ ਥੋੜਾ ਜਿਹਾ।
ਪੈ ਗਿਆ ਕੁਛ ਕੇ ਪਿਆ ਨਹੀਂ?
ਐ ਖੜੀ ਚੱਕ ਲੈਂਦੀ ਆ।
ਹਾਂ ਹਾਂ,
ਚਾਬੀ ਚੁਬੀ ਕੋਈ ਕਿ ਲੋੜ ਹੀ ਨਹੀਂ ਚਾਬੀ ਨਾ ਮੈਂ ਕਹਿ ਦੇਣਾ।
ਕਾਹ ਦੇ ਨਾਟ ਆਪਣਾ ਘਰੋਂ ਚੱਕ ਲਿਆ
ਚਾਬੀ ਹੈਗੀ ਕਿਹੜਾ ਦਾ ਪਾ ਦੇ
ਆਹ ਲੈ ਜਾ ਆਪਾਂ ਮੂੰਹ ਤੇ
ਹੈਂ।
ਪਾ ਦੇ, ਇੱਕ ਇੱਕ ਰਹਿ ਗਿਆ, ਤਿੰਨ ਪਾ ਦੇ।
ਤਿੰਨ ਪਾ ਤੇ ਇੱਕ ਤਾਂ ਹੋਰ ਪਾ ਲਾ ਪੈਂਦਾ, ਉੱਥੇ ਪਾ ਲਾ।
ਆਲਾ ਦਵਾਲਾ ਤਾਂ ਲਪੇਟਣਾ ਉਹਦਾ ਨਟਾਂ ਨਾਲ। ਹੋਰ ਹੁਣ ਕਹਿ ਤਰਨ ਪਾ
ਪੈਸਾ ਖਾਲੀ ਨਹੀਂ ਪਾਉਂਗੇ,
ਕਿਵੇਂ?
ਦੇ।
ਖਾਲੀ ਨਹੀਂ ਹੈਗੇ।
ਹਾਂ, ਤਿੰਨ ਪਾ ਲਾ, ਜਿਹੜਾ ਕੋਈ ਪੈਂਦਾ ਪਾ ਲਾ, ਬਾਕੀ ਉੱਥੇ ਬਿਲਡਿੰਗ ਦੇ ਪਵਾ ਲਾਂਗੇ ਲਿਜਾ ਕੇ।
ਹੋ ਹੋ, ਬੜਾ ਔਖਾ ਕੰਮ ਹੈ ਭਰਾਵਾ, ਉਹਨਾਂ ਲੋਕ ਰੇਟ ਦਿੰਦੇ ਨਹੀਂ, ਇਹਦਾ ਤਾਂ ਚਾਹੀਦਾ 2000 ਟਰਾਲੀ ਦਾ।
ਕਾਹ ਤੋਂ ਕਾਹ ਤੋਂ, ਕੋਈ ਨਾ ਕਹਦੇ ਕਹਦੇ, ਕੋਈ ਨਾ।
ਕੀ ਕੱਸਦੇ ਆ ਯਾਰ, ਭੈਣ ਤੜਕੇ ਦੇ ਮੋਰ ਦੁਖਣ ਲੱਗ।
ਜਿਗਰਾ ਰੱਖ, ਜਿਗਰਾ, ਕੋਈ ਨਾ।
ਹੈਂ?
ਕੋਈ ਨਾ, ਜਿਗਰਾ ਰੱਖ।
ਜਿਗਰਾ ਕੀ ਰੱਖਾਂ ਇਹਦਾ, ਭੈਣ ਦਾ ਮੋਰ ਦੁਖਣ ਲੱਗ ਇਹਨੂੰ ਤਾਂ।
ਉਹ ਦੇਖੋ ਵੀ ਲੱਗ ਰਿਹਾ ਤੇਰੇ ਨਾਲ।
ਉਹ ਤਾਂ ਲੱਗਦਾ ਰਿਹਾ ਮੇਰੇ ਨਾਲ, ਮੈਨੂੰ ਪਤਾ ਹੈ। ਫਿਰ ਵੀ ਕੀ ਕਰੀਏ?
ਓਏ ਖਵਾਇਆ ਖਵੋਇਆ ਤਾਂ ਨਹੀਂ ਕੁਛ?
ਹੈਂ?
ਖਵਾਇਆ ਖਵੋਇਆ ਤਾਂ ਨਹੀਂ ਕੁਛ?
ਖਵਾਇਆ ਤਾਂ ਹੁਣ ਹੈਗਾ, ਖਵਾਏ ਬਿਨਾਂ ਭੈਣ ਇਹ ਤੇ ਕਿੱਥੇ ਬੈਠੀ ਦਾ।
ਓਏ ਵੜ ਗਿਆ ਓਏ
ਤਾਂ ਉਹਦੇ ਬਣ ਗਈ, ਪਤਾ ਨਹੀਂ ਕੀ ਬਣ।
ਬਣ ਗਈ ਗੱਲ? ਕਾਹਦੀ ਬਣ ਗਈ?
ਪੱਤੇ ਆ ਗਈ ਬੋਰੀ।
ਅੱਛਾ, ਚੱਲ ਲੋਟ ਹੈ।
ਨਟ ਲੈ
ਉਹ ਡੱਗੀ ਜਦੋਂ ਨੀ ਡੋਲਣ ਲੱਗੀ, ਮੈਂ ਬੰਦ ਕਰਦੀ। ਦੇਖ ਲਾ ਮਾੜਾ ਜਿਹਾ। ਪੰਜਾਬੀ ਭੈਣ ਨਾਲ ਦੋ ਵਾਰੀ ਬੋਲਦਾ ਇਹ।
ਚਾਬੀ ਕਿੱਥੇ? ਚਾਬੀ ਕਿੱਥੇ ਹੈ?
ਹਾਂ,
ਹਰੇਕ ਚੀਜ਼ ਦੋ ਵਾਰੀ ਬੋਲਦਾ ਹੈ, ਕਦੋਂ ਮਰਜ਼ੀ ਸੁਣ ਲਈ।
ਹੋਰ ਕੀ ਕਰ ਗਿਆ ਇਹਦਾ ਯਾਰ? ਹੈਂ?
ਡੱਕ ਬਣਾ ਸਰਿਆ ਨਹੀਂ ਤੈਨੂੰ।
ਡੈਕ ਬਣਾ ਕਿੱਥੇ ਕਰਦਾ, ਫਿਰ ਤੇਲ ਬਾਹਲਾ ਖਾਂਦਾ।
ਅੱਛਾ, ਹੁਣ ਕੱਟ ਖਾਊਗਾ।
ਹੋਰ ਹੁਣ?
ਇਹਦਾ ਬੜਾ ਹੁਸ਼ਿਆਰ ਲੱਗ ਵੇਲਾ ਨਾ ਓਏ,
ਕਿੰਨਾ ਕੁ ਫਰਕ ਪੈ ਜਾਂਦਾ?
ਹਾਂ,
ਬੜਾ ਹੁਸ਼ਿਆਰ ਆ ਗਿਆ।
ਹੁਣ ਹਾਂ
ਤੂੰ ਕਹ ਡੱਗੀ ਨਾਲ ਉੱਤੇ ਉਹ ਡੱਗੀ ਡੁੱਲ ਕੇ ਬੈਠ ਗਈ
ਹਟ ਗਈ। ਮਾੜੀ ਮੋਟੀ ਡੁੱਲੀ ਹੋਈ ਤਾਂ ਟੂਟੀ ਘੱਟ ਸੀ ਅੱਜ ਤਾਂ, ਮਾੜੀ ਮੋਟੀ ਡੁੱਲੀ।
ਹੈ। ਅੱਜ ਮੈਂ ਦੇਖ ਕੇ ਉਧਰ ਵੀ ਨਾ ਕਿਤੇ
ਉਹ ਤਾਂ ਹਲੇ ਗਈ ਨਹੀਂ।
ਉਧਰ ਨੂੰ ਪਹਿਲੇ ਵਾਰ ਕਰਿਆ ਸੀ ਆਪ ਮਰੂਦ ਵੀ
ਕਿਹੜੇ ਛੱਡ ਕੇ ਆਇਆ ਸੀ? ਉਹਦਾ ਫਿਰ ਕੱਢਤੇ ਡੱਡੂ। ਕੀ ਕਰ ਹੈਂ?
ਆਹ ਨਟ ਵੱਧ ਗਏ, ਆਹ ਨਟ
ਹਾਂ, ਇੰਨੇ ਨਾਲ ਤਾਂ ਦੇਖ ਲੈ ਬਚ ਗਏ ਕਹਿੰਦਾ।
ਵੱਧ ਗਿਆ ਨਟ,
ਹਾਂ,
ਨਾਲੇ ਕਸੀ ਜਾਂਦੇ ਹੋ।
ਕਸੀ ਤਾਂ ਜਾਨੀ ਐ, ਇਹ ਤਾਂ ਹੋਰ ਇੰਨੇ ਕੁ ਨਟ ਤਾਂ ਉਹ ਜਾਲੀ ਵਾਸਤੇ ਲਿਆਇਆ, ਚਾਰ ਪੈਣਗੇ ਉਹਦੇ ਚ ਪੰਜ। ਹੁਣ ਤੂੰ ਲਾ ਲਾ ਸਾਹਿਬ, ਪੀਪੀ ਨਟਾਂ ਦੀ ਚੱਕ ਲਿਆ।
ਕਹਿੰਦਾ ਪੀਪੀ ਕੱਸ ਕੇ ਹਟੂ ਅੱਜ।
ਹੋਰ ਕੀ ਕਰਕੇ ਯਾਰ,
ਮਸ਼ੀਨ ਚੋਂ ਬਚ ਜਾਂਦੇ ਨਟ ਨੋਟ ਕੋਈ।
ਮਸ਼ੀਨ ਚ ਤਾਂ ਵਾਧੂ ਵੱਜਦੇ ਨੇ ਨਟ ਤਾਂ। ਮੈਂ ਦੁਖੀ ਬਹੁਤ ਹਾਂ ਸੱਜਣਾ।
ਕੀ ਐਸ ਲਿਆ ਫਿਰ ਹੈ?
ਹੋਰ ਕੀ ਐਸ ਲਿਆ, ਕੇ ਐਸ
ਮੈਂ ਆਸ਼ੇ ਮਗਰ ਨਹੀਂ ਪਾਈ, ਤੈਨੂੰ ਕਿਹਾ ਸੀ।
ਆਸ਼ੇ ਮਗਰ ਤਾਂ ਮੈਂ ਨਹੀਂ ਪਾਈ ਯਾਰ, ਮੈਂ ਕਿਹਾ ਹੁਣ ਆਦਾ ਕੁਛ ਵਿੰਗਾ ਕਰਦੇ।
ਜ਼ੋਰ ਵਾਲਾ ਮਾਰਦਾ।
ਜ਼ੋਰ ਬੜਾ ਮਾਰਦਾ, 3 ਸਪੀਡ ਆ ਗਿਆ ਨਾ,
ਹਾਂ, ਗੇਅਰ ਤਾਂ ਦੇਖ ਹੈ।
ਇੰਨਾ ਕਮਲਾ ਹੋ ਜਾਂਦਾ ਜ਼ੋਰ ਮਾਰ ਮਾਰ ਕੇ, ਨਹੀਂ ਪਤਾ ਸਾਹਮਣੇ ਵਾਲਾ ਲੈ ਕੇ ਡਿੱਗ ਪਏ।
ਅੱਛਾ,
ਬੜਾ ਜ਼ੋਰ ਮਾਰਦਾ ਐ, ਨਹੀਂ ਪਤਾ ਵੀ ਸਾਹ ਲੈਣਾ ਕਿੱਥੇ ਛੱਡਦੇ। ਉਹ ਫਿਰ ਜ਼ੋਰ ਨਾਲ ਪੱਟ ਦਿੰਦਾ ਸਾਹ ਲੈਣ ਨੂੰ, ਟਰਬੋ ਲੱਗੀ ਹੋਈ ਹੈ ਨਾ।
ਹਾਂ ਹਾਂ, ਤੇ ਗੇਅਰ ਤਾਂ ਦੇਖਿਆ ਫਿਰ, ਇੱਕ ਗੇਅਰ ਤੇ ਟਰਬੋ ਕਿਉਂ ਚੱਕਦਾ?
ਉਹ ਇੱਕੋ ਹੀ ਪੈਂਦੇ ਨੇ, 20 ਪੈਂਦੇ ਨੇ ਇੱਕ ਦੀ।
ਅੱਛਾ, ਆ ਕਿਵੇਂ ਚਲਾ ਲੈਂਦਾ ਫਿਰ?
ਹੈਂ?
ਕਿ ਜਿਵੇਂ ਹੱਥਾਂ ਤੇ ਆ ਗਿਆ।
ਇਹਦੇ ਫਿੰਗਰਪ੍ਰਿੰਟ ਲੱਗੇ ਹੋਏ ਨੇ। ਇਹ ਆਉਦੇ ਆ, ਇਹਦਾ ਲੱਕ 'ਚ ਹੀ ਰੱਖਿਆ ਕਰਨਾ ਟਾਈਮ ਤਾਂ ਚੰਗਾ।
ਧਰ ਕੇ ਨਾ ਇਹ ਧਰ ਕੇ ਹੋਰ ਲਿਆਉਣਾ ਓਏ।
ਐਨੇ ਨਟ ਪਾਏਗਾ ਹਜੇ? ਹੋਰ ਹੋਰ ਲਿਆ।
ਹੋਰ ਲਿਆਉਂਦਾ ਦੇਖ ਹਲੇ, ਹੋਰ ਲਿਆਊਗਾ, ਇਹ ਥੋੜੇ ਨੇ ਨਾ। ਹੈ ਕੰਮ ਦੇਖ ਲੈ, ਲੱਛਣ ਦੇਖ ਲੈ ਕਰਦਾ ਯਾਰ, ਹਨਾ।
ਕੀ ਕੀਤਾ ਜਾਵੇ ਇਹ ਜਿਹੇ ਬੰਦਿਆਂ ਨਾਲ? ਹੈਂ ਗੁਰਵਿੰਦਰ?
ਕੀਤਾ ਤਾਂ ਕੀ ਜਾਵੇ ਇਹਨਾਂ ਨਾਲ, ਜਿਹੇ ਜਿਹੇ ਹੈਗੇ ਆ, ਚੱਲ ਠੀਕ ਹੈ, ਜਿਹੇ ਜਿਹੇ ਕਰੀ ਜਾਂਦੇ ਨੇ, ਕੁਛ ਤਾਂ ਕਰਦੀ ਐ।
ਹਾਂ, ਜੇ ਬਾਹਲਾ ਆਖਣਗੇ ਫਿਰ ਆਖਣਗੇ ਹਿਸਾਬ ਕਰ ਲਾ।
ਹਾਂ, ਕਰ ਦਿੰਦੇ
ਹਾਂ, ਫਿਰ ਆਖੂਗਾ ਹਿਸਾਬ ਕਰ ਲਾ,
ਹਿਸਾਬ ਕਰ ਦੇਣਾ, ਇੱਕ ਵਾਰ ਚ ਨਿਬੇੜ ਦੇ।
ਫਿਰ ਕਿਹੜਾ ਨਗਦੀ ਦੇ ਦੂਗਾ? ਹੈਂ,
ਫੇਰ ਕਹਿ ਦੂ ਮੇਰੇ ਵੱਧ ਗਏ ਹੈ।
ਆਪਣੇ ਵਧਣਗੇ ਹੋਰ ਹੁਣ। ਫਿਰ ਆਖੂਗਾ ਦੇਵਾਂਗੇ ਗਾਹਾਂ ਤੇਰੇ ਚੰਨ 35 ਤਰੀਕ ਨੂੰ ਪੱਕਾ ਦੇ ਦੂੰ ਆਖੂਗਾ।
ਅੱਛਾ, ਤੇ ਮਹੀਨਾ ਕਿੰਨਵਾਂ ਕਹਿੰਦੇ
ਮਹੀਨਾ 14ਵਾਂ
ਆ? ਤਾਂ ਫਿਰ ਆਉਂਦੀ ਨਹੀਂ
ਬਸ, ਫਿਰ ਆਉਂਦੇ ਨਹੀਂ, ਪੈਸੇ ਵੀ ਨਹੀਂ ਆਉਂਦੇ। ਕਿਚਰ ਕਿਚਰੀ ਹੁੰਦੀ ਹੈ ਬਸ, ਹਿਸਾਬ ਲਾ ਲਿਆ ਕਰਾਂਗੇ ਰੋਜ਼ ਵੀ ਇੰਨੇ ਬਣ ਗਏ ਉਹਦੇ ਬੰਨੀ, ਇੰਨੇ ਬਣ ਗਏ, ਇੰਨੇ ਬਣ ਗਏ।
ਰਹਾਂ
ਹਿਸਾਬ ਲਾ ਕੇ ਪੈਸੇ ਕਰਾਂਗੇ।
ਹਾਂ, ਪੈਸੇ ਆਉਂਦੇ ਨਹੀਂ, ਗੱਲ ਮੁੱਕੀ ਰਾਂਦ ਗਈ। ਹੈਂ, ਕੀ ਕਰਦਾ ਫਿਰਦਾ ਲਿਆ ਆ
ਨਾ ਵੀ ਘਰੇ ਫਿਰਦਾ।
ਸਾਡੇ ਤਾਂ ਘਰੀ
ਵੱਡੇ ਨਟ ਲਿਆਊਗਾ ਵੱਡੇ।
ਉਹ ਪਤਾ ਹੀ ਨਹੀਂ ਕਿੱਡੇ ਕਿੱਡੇ ਲਿਆਊਗਾ ਚੱਕ ਕੇ ਖਾਦਾ।
ਅਰੇ ਕਿਸ਼ਤੀਆਂ ਵਾਲੀਆਂ ਪਲੇਟਾਂ ਮਗਰ ਤਾਂ ਇਹਦੇ।
ਹੋਰ ਆਏ ਪਾਣੀ ਬੀਦੀ ਵੀ ਲੰਘ ਜਾਂਦੀ ਹੈ, ਮੀਂਹ ਮੂੰਹ ਚ ਹੀ ਬਣਾ ਦਿੰਦੀ ਹੈ ਤੂੜੀ।
ਅੱਛਾ, ਇਹ ਤਾਂ ਵਧੀਆ ਗਈ, ਇਹ ਤਾਂ KS ਦੀ ਵਧੀਆ ਹੈ।
ਹੈਂ, ਹੂੰ,
ਉਹਦੇ ਮੈਂ ਦੇਖਿਆ ਕਿਸ਼ਤੀਆਂ ਜਿਹੀਆਂ ਤੇ ਹੁੰਦੇ ਆ ਫਰਜੇ ਮਗਰੋਂ ਜਿਹਾ।
ਹਾਂ, ਉਹੀ ਗੱਲ ਹੈ, ਕਿਸ਼ਤੀਆਂ ਵਾਲੀ ਗੱਲ ਹੀ ਹੈ।
ਤੇ ਆ ਮੂੰਹ ਜਿਹਾ ਫਿਰ ਕਿ ਤੂੜੀ ਨਿਕਲਦੀ ਆ ਉਹਦੇ ਵਿੱਚ ਦੀ।
ਕਿਹੜਾ
ਉਹ ਮੂੰਹ ਜਿਹਾ ਆ ਮਗਰ ਭੂਪਣਾ ਜਿਹਾ।
ਨਾ, ਉਹਦਾ ਹਵਾ ਆਉਂਦੀ ਹੈ ਡਰਾਈਵਰ ਨੂੰ, ਤੂੜੀ ਆਊਗੀ ਉਹਦੇ ਵਿੱਚ ਹੋਰ ਭੈਣ ਨੇ ਗੁਲਾਬ ਜਾਮਣ ਆਉਣਗੀਆਂ।
ਹਾਂ, ਅੱਛਾ,
ਇਹ ਮੁੰਡਾ ਇਹ ਵੀ ਮੈਨੂੰ ਲੱਗਦਾ ਜਹਾਜ਼ਾਂ ਵਾਲੇ ਪੁੱਛਦੇ ਸੀ ਯਾਰ, ਕਹਿੰਦੇ ਇੱਕ ਡਰਾਈਵਰ ਚਾਹੀਦਾ।
ਨਾ ਯਾਰ, ਜਾ ਜਾਣਾ ਲੋਟ ਆਉਂਦਾ।
ਹਾਂ, ਲੋਟ ਕਾਹਤੋਂ ਨਹੀਂ ਆਉਂਦਾ?
ਫਿਰ ਬੜਾ ਮੋਡੀਫਾਈਫਿਕੇਸ਼ਨ ਕਰਤਾ, ਫਿਰ ਕਹਿਣਗੇ, ਫਿਰ ਮੈਨੂੰ ਰੱਖਣਗੇ ਉੱਥੇ।
ਆਹ ਤਾਂ ਤੇਰੇ ਮਾਂ ਪਿਓ ਦਾ ਜੀ ਨਹੀਂ ਲੱਗਣਾ ਘਰੇ।
ਹਾਂ, ਉਹ ਵੀ ਰੱਖ ਲੈਣਗੇ ਮੈਨੂੰ ਉਹ ਉੱਥੇ।
ਆਹੋ ਆਹੋ, ਤੇਰੇ ਮਾਂ
ਮੋਡੀਫਿਕੇਸ਼ਨ ਬਾਹਲੀ ਜਾਣਦਾ ਮੈਂ ਮਸ਼ੀਨਾਂ ਮਸ਼ੂਨਾਂ ਦੀ।
ਦਿਮਾਗ ਵਾਲਾ ਨਾ
ਗੱਡੀਆਂ ਨੂੰ ਰੱਖਦੇ ਪਰਾਂਦੀ ਬੰਨ ਕੇ, ਪੋਨੀ ਵਾਲਿਆਂ ਨੂੰ ਜੱਟ ਪੱਟ ਲੈਂਦੇ ਆ।
ਐ ਨਾ ਮਾਰਿਆ ਕਰੋ ਹਾਰਨ, ਸਾਡਾ ਮਾਲ ਮੁੱਕਿਆ ਪਿਆ ਕਿਤੇ ਤਾਂ ਤੋਂ ਡਿੱਗ ਪਏ। ਨਹੀਂ
ਹਾਂ, ਕਿਵੇਂ ਟੇਢਾ ਜਿਹਾ ਹੋ ਰਿਹਾ, ਆਹ ਕਿਵੇਂ ਟੇਢਾ ਜਿਹਾ ਹੋ ਰਿਹਾ।
ਹੈਂ, ਯਾਰ ਬੱਸ ਨੇ ਅਲਾਰਮ ਮਾਰਤਾ, ਉਹਨੂੰ ਕਿਹਾ ਹਾਂ ਅਲਾਰਮ ਨਾ ਮਾਰਿਆ ਕਰੋ, ਸਾਡਾ ਮਾਲ ਮੁੱਕਿਆ ਪਿਆ ਕਿਤੇ ਤਾਂ ਤੋਂ ਡਿੱਗ ਪਏ ਸੀ, ਤਾਂ ਟੇਢਾ ਹੋਇਆ ਪਿਆ।
ਹੋਰ।
ਕਿਚਰ ਕਿਚਰ ਹੁੰਦੀ ਹੈ, ਕਿਚਰ ਕਿਚਰ। ਹੂੰ, ਇਹ ਤਾਂ ਨਾ ਅਸੀਂ ਨੌਹਾਂ ਨਾਲ ਹੀ ਪੱਟ ਦਿੰਦੇ ਹਾਂ ਜਦੋਂ ਮਾਲ ਪੂਰਾ ਹੋਵੇ।
ਹੱਥਾਂ ਨਾਲ ਹੀ ਖੋਲਦੇ ਫਿਰ ਤਾਂ
ਖੋਲੀ ਇਹਨੇ ਉਹ ਮੁੱਕਿਆ।
ਨਾ, ਚਾਬੀਆਂ ਦੀ ਲੋੜ ਹੀ ਨਹੀਂ, ਇਕੱਲੇ ਹੱਥਾਂ ਨਾਲ ਹੀ। ਕਿ ਮਾਲ ਨਹੀਂ ਬਣਿਆ ਅੱਜ?
ਹੂੰ, ਐ ਕਚਰ ਕਚਰ ਕਚਰ।
ਨਾ ਮੈਂ ਹੱਥਾਂ ਨਾਲ ਹੀ ਖੋਲਦਾ ਕਿ ਮਾਲ ਨਹੀਂ ਬਣਿਆ ਅੱਜ।
ਅੱਜ ਤਾਂ ਫਿਰ ਉਹ ਘੱਟ ਹੈ ਨਾ ਮਾਲ।
ਅੱਛਾ,
ਪਹਿਲੀ ਸੋਚ ਲੱਗ ਜਾਂਦੀ ਹੈ, ਰਿਜ਼ਰਵ ਚ ਲੱਗ ਜਾਂਦੀ ਹੈ। ਵੀ ਹੈ ਨਹੀਂਗਾ।
ਛੋਟੇ ਭਾਈ ਨੂੰ ਕਿੱਡਾ ਮੋਹਰਾ
ਅੱਛਾ, ਕਿੱਥੇ ਓਏ?
ਆ ਮਸ਼ੀਨ ਦੇ ਮਗਰ
ਹਾਂ, ਇਹ ਤਾਂ ਲਵਾਈਏ ਮੁੰਡੇ ਨੂੰ ਏਜੰਸੀ ਚ ਹਨਾ।
ਹੋਰ ਲਵਾ ਇਹਨੂੰ ਤਾਂ।
ਕਸਤੇ। ਫਿਰ ਕਿੰਨੇ ਕੁ ਰਹਿ ਗਏ? ਕਿ ਚਾਹ ਦਾ ਟਾਈਮ ਹੋ ਗਿਆ?
ਵਾਹ ਰਹਿ ਗਿਆ, ਟੂਹੀ ਦੁਖਣ ਲੱਗ ਜਾਂਦੀ ਹੈ।
ਕਿ ਚਾਹ ਦਾ ਟਾਈਮ ਹੋ ਗਿਆ?
ਚਾਹ ਦਾ ਟਾਈਮ ਤਾਂ ਕਿੱਥੇ ਹੋ ਗਿਆ? ਚਾਹ ਤਾਂ ਦੋ ਵਾਰੀ ਤਾਂ ਪੀ ਲਈ। ਚਾਹ ਪੀਵਾਂਗੇ ਜੀ ਰਾਤ 8 ਨੂੰ 8 ਵਜੇ 8 ਤਿੱਕਰ। ਉਹਦਾ ਜੀਭ ਉਲਟ ਨੂੰ ਹਟ ਜਾਂਦੀ ਹੈ ਹਨਾ।
ਅੱਛਾ,
ਉਹ ਆ ਗਿਆ, ਨੱਟ ਲਿਆ ਓਏ।
ਆਈ ਗਿਆ ਓਏ, ਲਈ ਆ ਨਟ,
ਨੱਟ ਲਿਆ, ਨੱਟ ਲਿਆ ਓਏ।
ਪਿੱਛੇ ਕਰ ਲਈ ਮਾੜਾ।
ਲੈ ਫਿਰ ਨਟ।
ਹਾਂ, ਭੈਣ ਨੇ ਅੱਗ ਵਰਗੀ ਹੋਈ ਸੀ।
ਕਿਆ ਵੀ ਨਹੀਂ ਪੈਂਦਾ,
ਉਹਦਾ ਪਊਗਾ
ਉੱਤੋਂ ਦੀ ਪਾ ਦੇ, ਥੱਲੋਂ ਦੀ ਨਾ ਟੰਬਰੀ ਪਾ ਕੇ ਕੱਸਦੀ।
ਉੱਤੋਂ ਦੀ ਨਹੀਂ ਬਾਈ।
ਇਹਦੇ ਨਹੀਂ ਡਿੱਕ ਲਵਾ ਕੇ ਲਈ ਓਏ, ਬੇਸਾਂ ਭੰਨ ਦੂ ਫਿਰ ਹਨਾ, ਬੇਸਾਂ ਭੰਨ ਦੂ, ਡਿੱਕ ਵਾਲਾ ਤੇਜ਼ ਵਿੱਚ ਚੱਲੂਗਾ ਫਿਰ।
ਉਹ ਤਾਂ ਕਹਿੰਦਾ ਹੁੰਦਾ ਹਾਂ ਇਹਦੇ
ਫਿਰ ਤਾਰਾਂ ਤੂਰਾਂ ਪੱਟ ਦੂਗਾ, ਤਾਂ ਕਰੰਟ ਵਾਲਾ ਮਾਰਦਾ। ਕਿਹੜਾ ਆਖਿਆ ਮੈਂ ਤੂੜੀ ਵਾਲੇ ਤੇ ਜੜ ਲੈਣਾ, ਇਹਨੂੰ ਪਤਾ ਕਹਿੰਦਾ ਕੁਛ ਤੋੜ ਦੇ,
ਇਹ ਨਹੀਂ ਕਰ ਜੋ ਬਣਾ
ਜ਼ੋਰ ਵਾਲਾ ਮਾਰਦਾ ਕਹਿੰਦਾ। ਫਿਰ ਟਰਾਲੀ ਤੇ ਕਿਵੇਂ ਕਰਿਆ ਇਹਨੂੰ? ਫਿਰ ਟਰਾਲੀ ਵੀ ਐ ਤੋੜ ਦੂ। ਕਿ ਸਲੋ ਮੋਸ਼ਨ ਕਰਿਆ ਹੋਇਆ, ਹੌਲੀ ਕਰਿਆ ਹੋਇਆ, ਛੋਟੇ ਗੇਅਰ 'ਚ ਕਰਿਆ ਹੋਇਆ ਨਾ,
ਆਹ ਤੋੜਦਾ ਪਿਆ ਥੋੜੇ ਜਿਹੇ
ਕਰਤਾ ਓਏ।
ਕਸੀ ਜਾਂਦਾ। ਹੁਣ ਇਹ ਤਾਂ ਥੋੜਾ ਮੰਗੂਆ, ਪਤਾ ਨਹੀਂ ਚਾਬੀਆਂ ਭਾਲੂਗਾ ਇਹ ਤਾਂ।
ਚਾਬੀਆਂ
ਹਜੇ ਆ ਕੇ ਦੇਖ ਵੀ ਹਲਦਾ ਆ।
ਹੁਣ ਤਾਂ ਅੱਖਾਂ ਵਿੱਚ ਕੇ ਲਾਇਆ
ਆ ਸੀ ਨਟ ਆ ਕਸਣ ਵਾਲੇ ਨੇ। ਤੇ ਇੱਕ ਇੱਥੋਂ ਦੀ ਪਾ ਦੇ ਵਿਚਾਲ ਦੀ, ਕੋਈ ਸੈੱਲ ਆਉਂਦਾ ਤਾਂ ਕੋਈ ਲੋਟ ਦਾ
ਹੁਣ ਤਾਂ ਹੈ ਚਾਬੀਆਂ ਹੈ ਹੀ ਨਹੀਂ, ਲਾ ਕੇ ਦੇਖੀ ਨਾ ਤੂੰ।
ਸੈੱਲ ਨਹੀਂ ਆਉਂਦਾ ਪਰ
ਅੱਗੜ ਪਿੱਛੇ ਜਾ ਕੇ ਪੈਂਦੇ,
ਕਿਵੇਂ
ਅੱਗੜ ਪਿੱਛੇ ਜਾ ਕੇ ਪੈਂਦੇ।
ਹਾਂ, ਤੂੰ ਲਾ ਪਿੱਛੇ, ਕਹਿੰਦਾ ਮੈਂ ਪਿੱਛੇ ਲਾ ਦੇ। ਇਹ ਆਪਾਂ ਨੂੰ ਲਾਤਾ ਸੀ ਭੈਣ ਨੇ, ਕਹਿੰਦਾ ਤਾਂ ਟਹੀ ਨਹੀਂ ਉਹਦਾ।
ਤੁਹਾਡੇ ਕੋਲ ਇਹ ਨਹੀਂ ਚਾਬੀ ਚੁਬੀ ਹੋਰ ਕੋਈ?
ਇਹ ਤਾਂ ਉਹਦੀਆਂ ਪੂਰੀਆਂ ਲੈ ਜਾਣੀਆਂ ਨੂੰ ਲੱਗਦੀਆਂ ਨੇ ਉਹ
ਉਹ ਤਾਂ ਫਿਰ ਨਾਟਕ ਨੂੰ ਲੱਗਦੀ ਇਹਨੂੰ ਲਾ ਕੇ ਦੇਖ ਕੇ ਆਇਆ।
ਕਿਹੜੀਆਂ?
ਇਹ ਨਟ ਲਿਆ ਹੋਰ ਚਾਬੀ ਵੱਜਿਆ ਕਿਤੇ
ਹਾਂ,
ਹੁਣ ਤਾਂ ਨਟ ਵੀ ਹੋਰ ਚੱਕ ਲਿਆ
ਉਹ ਉੱਥੇ ਜਿੱਥੇ ਮਸ਼ੀਨ ਖੜੀ ਸੀ ਉੱਥੇ ਚੱਕ ਲਿਆ।
ਉੱਥੇ ਲੱਗਦੀ ਨਹੀਂ, ਲਾ ਕੇ ਦੇਖ ਕੇ ਆਇਆ।
ਉੱਥੇ ਚਾਬੀਆਂ ਸਾਰੀਆਂ ਉੱਥੇ ਸਿੱਟੀਆਂ ਪਈਆਂ।
ਕੋਈ ਨਹੀਂ ਲੱਗਦੀ
ਰੈਂਚ ਨਾਲ ਕਹਾ ਲੱਗ ਰਹਾ।
ਗਾਇਜ਼ ਨਹੀਂ ਹੈਗੀ।
ਇਹ 'ਚ ਕੁਛ ਨਹੀਂ ਹੈਗਾ, ਚੂੜੀ ਮੇਰਾ ਤਾਂ
ਹੱਥਾਂ ਨਾਲ ਹੀ ਚੱਕ ਦੇ, ਭਾਲਦਾ ਚਾਬੀਆਂ।
ਘਰੋਂ ਹੀ ਭਾਲ ਲਾ ਉੱਥੇ ਚਾਬੀਆਂ ਤਾਂ ਗਰੀ ਦੀਆਂ ਨੇ ਆਪਣੇ ਯਾਰ। ਬੈਡਾਂ ਬੁੱਡਾਂ 'ਚ ਤਾਂ ਸਾਰੀਆਂ ਮੈਂ ਕੱਢਤੀਆਂ।
ਅੱਛਾ,
ਮਗਰ ਦੱਸੀ ਨਾ ਕਿਸੇ ਨੂੰ ਵੀ ਬੈਡਾਂ ਚਾਬੀਆਂ ਰੱਖਦੇ ਨੇ।
ਆਹੋ, ਬੈਠਾ ਚਾਬੀਆਂ ਰੱਖਦੇ ਨੇ।
ਅੱਜ ਤੱਕ ਦਾ ਅਸਲਾ ਰਿਹਾ
ਹਾਂ, ਚਾਬੀਆਂ ਥੋੜ੍ਹੀਆਂ, ਚਾਬੀਆਂ ਗਈਆਂ ਕਿੱਧਰ?
ਹੈ
ਚਾਬੀਆਂ ਤਾਂ ਆਪਣੇ ਮੈਚੀ ਨਾਲ ਆਈਆਂ ਸੀ, ਮਸ਼ੀਨ ਨਾਲ ਆਈਆਂ ਚਾਬੀਆਂ ਤਾਂ ਬਾਹਲੀਆਂ ਸੀ। ਚੱਲ
ਕਿ ਮਿੱਟੀ ਟਰਾਲੀ ਲੈ ਕੇ ਚੜਦਾ ਨਹੀਂ
ਉਹ ਕਿਹੜਾ ਟਰੈਕਟਰ ਆ ਉਹ? 265 ਤਾਂ ਨਹੀਂ ਹੈ ਨਾ?
ਨਾ, 265 ਨਹੀਂ, ਹੋਰ ਆ ਕੋਈ।
ਆਸ਼ਾ ਜਿਹੜਾ 55 ਕਿ ਕਿਹੜਾ ਉਹ ਹੈ?
ਹੁਣ ਜੇ ਚੱਲਿਆ ਸੀ ਜਿਹੜਾ ਕਿ ਪਹਿਲਾਂ ਬੁੱਲਾਂ ਵਾਲੀ ਹੈ?
ਹਾਂ, ਉਹ ਚੱਲ ਕੇ ਹਟ ਗਏ।
ਅੱਛਾ,
ਆਸ਼ਾ ਵਾਲਾ ਮਹਿੰਦਰੇ ਵਾਲਿਆਂ ਦਾ ਇਹ।
ਨਹੀਂ ਰਹਿਣ,
ਪਹਿਲਾਂ ਵਾਲਾ।
ਜਿੰਨੀ ਮਰਜ਼ੀ ਟਰਾਲੀ ਭਰੀ ਹੋਵੇ ਭੈਣ ਨਾਲ
ਕਿੰਨੀ ਮਰਜ਼ੀ ਟਰਾਲੀ ਭਰ ਲਈ,
ਹਾਂ,
ਗਿਆ ਗਿਆ ਕਹਦੇ
ਤੇ ਹੋਰ ਟਰੈਕਟਰ ਚੜਦਾ ਨਹੀਂ ਕੋਈ ਪਾਸੇ?
ਹੋਰ ਨਹੀਂ ਚੜਦਾ।
ਹੋਰ ਨਹੀਂ ਚੜਦਾ ਦੂਜਾ ਹੋਰ ਮਰਜ਼ੀ।
ਇਹਦਾ ਤਾਂ ਬਾਹਲੀ ਤਕੜੀ ਚੀਜ਼ ਹੈ ਤਾਂ ਬਣਾਈ ਹੋਈ, ਨਾਲੇ ਖਰਚਾ ਵਧੀਆ ਬੱਤਕ ਦਾ।
ਤੇ ਜਿਹੜਾ ਤੂੰ ਚੱਕੀ ਫਿਰਦਾ ਚੜਦਾ ਫਿਰ ਆ ਵੀ ਨਹੀਂ ਹੋਣਾ ਹਨਾ।
ਜਿਹੜਾ
ਇਹ ਤਾਂ ਉਹ ਆ, ਇਹਦਾ ਜਮਾ ਚੱਲਦਾ ਚਾਹ ਇਹ ਤਾਂ ਚੱਲਦੇ ਤਾਂ
ਜੌਂਡੀਅਰ ਜੌਂਡੀਅਰ
ਆਉਂਦੀ ਯਾਰ ਤਾਂ ਬਾਈ ਭਾਵੇਂ ਦੀ ਰੱਬ ਤੇ ਚੜਾ ਦੇ, ਰੱਬ ਤੇ ਚੜ ਜੂ।
ਨਾਲੇ ਫਿਰ ਤੂੰ ਬੇਇੱਜ਼ਤੀ ਕਰਦਾ ਨਾ, ਨਾਲੇ ਗੱਲਾਂ ਕਰ।
ਇਹ ਥੱਲੇ ਆ ਜੌਂਡੀਅਰ ਤੋਂ
ਚਾਬੀ ਦਾ ਮੈਂ ਕਿੱਥੇ ਦੇਖ ਕੇ ਆਉਣਾ।
ਚਾਬੀਆਂ ਘਰੇ ਭਾਲ ਲਾ, ਸਾਡੇ ਗੀਜੇ ਚ ਪਾਈਆਂ ਨੇ।
ਗੀਜੇ ਚ ਇਹਦੇ ਗੇ
ਤੂੰ ਬੜਾ ਯਾਰ ਲਹੂ ਪੀਤਾ ਸਾਡਾ ਹਨਾ।
ਫਿਰ ਚਾਹ ਚੂਹ ਪਿਆ ਦੇ ਮਾੜਾ ਮੋਟਾ, ਸਰੀਰ ਬਣ ਜੂਗਾ ਉਹਦਾ।
ਇਹਦਾ ਬਣੀ ਪਿਆ ਸਰੀਰ ਦਾ। ਸਰੀਰ ਤੋਂ ਬਾਅਦ ਤਾਂ ਉਹ ਹੋ ਗਿਆ ਸਰੀਰ ਬਣਾ, ਸਰੀਰ ਹੀ ਬਣਾਇਆ ਸੀ ਬਿਨਾਂ ਪੰਪਾਂ ਦੀ ਟਰਾਲੀ
ਆ ਕੀ ਕੱਲ ਮੇਰੇ ਅਲਸਿਆ
ਸਰੀਰ ਬਣਾ ਤਾਂ ਟਰਾਲੀ ਕਈ ਚੱਕ ਲਿਆ ਆ।
ਲਿਆ। ਸਰੀਰ ਬਣਾਤਾ ਬਿਨਾਂ ਪੰਪਾਂ ਦੀ ਟਰਾਲੀ ਲੈ ਕੇ ਖੜਾਤੀ
ਭੈਣ ਦੇ ਯਾਰ, ਉਹ ਵੀ ਨਹੀਂ ਦੱਸਿਆ, ਮਾਂ ਨੂੰ ਨਹੀਂ ਦੱਸਿਆ ਵੀ ਇਹਦਾ ਉਹ ਟਰਾਲੀ ਆ।
ਹੈ।
ਉਹ ਸਾਡੇ ਮਾਂ ਨੂੰ ਨਹੀਂ ਦੱਸਿਆ।
ਅੱਛਾ, ਕੀ ਕਹਿੰਦਾ?
ਮਹਾ ਟਰਾਲੀ ਇਹੀ ਬਦਲ, ਕਹਿੰਦਾ ਹਾਂ ਦਹੀਂ ਟੁੱਟੀ ਵੀ ਹੈ, ਕਹਿੰਦਾ ਸੀ ਪੰਪ ਮੈਂ ਵੀ ਨੀ ਦੇਖਿਆ ਥੱਲੋਂ। ਉਹ ਰੰਗ ਵੀ ਇਹ ਪੰਪ ਤੇ ਤਾਂ ਹੋਵੇ ਉਹਦੇ।
ਥੱਲੇ ਪੰਪ ਵੀ ਨਹੀਂ ਫਿਰ ਇਹ।
ਪੰਪ ਹੈ ਹੀ ਨਹੀਂ ਉਹਦੇ। ਉਹਦੇ ਕਿਹੜਾ ਪੰਪ ਹੈ?
ਫੇਰ ਤਾਂ
ਬਹਾਦਰ ਕਹਿੰਦਾ ਸਾਡੀ ਟਰਾਲੀ ਦਾ ਯਾਰ, ਕਹਿੰਦਾ ਪੰਪ ਨਵੀਂ ਡਹੀ ਲੱਗੀ ਹੋਈ ਹੈ। ਮੈਂ ਕਿਹਾ ਉਹਦਾ ਕਹਿੰਦਾ ਡਹੀ ਤੋੜਤੀ, ਕਹਿੰਦਾ ਐਵੇਂ ਤੋੜਤੀ ਯਾਰ। ਤੇ ਕਹਿੰਦਾ ਉਹਦਾ ਜਾਗਰ ਕੀ ਟਰਾਲੀ ਦੇਖ ਕੇ ਮੁੜਿਆ
ਇਹ ਮਾਤਾ ਪਾ ਕੇ ਲਿਆਉਂਦਾ ਜੀ, ਮੈਂ ਕਿਹੜਾ ਪੰਪ ਦੇਖਣਾ।
ਨਾ। ਸਾਥੋਂ ਗਾਲਾਂ ਲੈਂਦਾ ਤੂੰ ਇੱਥੇ ਆ ਕੇ, ਨਾਲੇ ਸਾਥੋਂ ਗਾਲਾਂ ਲੈਂਦਾ ਇੱਥੇ ਆ ਕੇ।
ਹਾਂ,
ਮੈਂ ਬਾਬਾ
ਕਿਰਾਂ ਨੂੰ ਕਹਿਣਾ ਸੀ ਵੀ ਲਿਫਟ ਚੱਕ ਕੇ ਦੇਖ ਇਹਦੀ ਵੀ ਚੱਕਦਾ ਕਿ ਨਾ।
ਕਹਿੰਦਾ ਮੈਂ ਤਾਂ ਪਾ ਕੇ ਲਿਆਉਂਦਾ, ਮੰਨਦਾ ਸੁਰਤੀ
ਕੁਛ ਅੰਦਰ ਲੈ ਆਉਂਦਾ, ਕਹਿੰਦਾ ਲਿਫਟ ਚੱਕ ਕੇ ਦਿਖਾ।
ਸੁਰਤੀ ਭੈਣ ਨਹੀਂ ਪਤਾ ਨਹੀਂ ਕਿੱਥੇ ਰਹਿੰਦੀ ਹੈ। ਐਂ ਤਾਂ ਸਮਝ ਨਹੀਂ ਆਉਂਦੀ ਵੀ ਸੁਰਤ ਰੱਖਦਾ ਕਿੱਥੇ ਹੈ। ਆਹ ਵਾਲੀ ਗੋਲਾਂ ਦੀ ਗੁਥਲੀ ਹੈ ਹਨਾ। ਆਹ ਚੀਜ਼
ਹਾਂ,
ਸਕਿੰਟੋ ਸਕਿੰਟੀ ਲੈਣ ਖੋਲ੍ਹਦੇ ਨੇ, ਸਕਿੰਟੋ ਸਕਿੰਟੀ। 300 ਰੁਪਈਆ ਤਾਂ ਲੱਗ ਗਿਆ ਤੇ ਗਾਗਾ ਚੀਜ਼ ਬਹੁਤ।
ਹਾਂ, ਤਾਈਆਂ ਭੈਣ ਜੀ ਪਹਿਲਾਂ ਦੀ ਖੋਲ ਕੇ ਸਿੱਟਤੀ ਇਹਨੂੰ ਹਨਾ।
ਹੋਰ।
ਤੜਕੇ ਤੇ ਲੱਗ ਰਹੇ ਸੀ ਅਸੀਂ।
ਤੜਕੇ ਦੀ ਪਤਾ ਇਹਨੇ 400 300 ਵਜੇ ਟਾਈਮ ਮਾਰੀ ਜਾਂਦਾ ਤੂੰ ਤੜਕੇ ਤੜਕੇ ਦੇ।
ਤੇ ਉਹ ਕਹਿੰਦਾ ਮਿੰਟੋ ਮਿੰਟੀ ਕਿੱਲਣ ਖਿੱਚ ਦਿੰਦੀ।
ਮਿੰਟੋ ਮਿੰਟ ਹੀ ਖਿੱਚਦੇ ਆ, ਦੇਖ ਸੱਤ ਖੋਲਤੀਆਂ।
ਤੜਕੇ ਦੇ ਸੱਤ ਹੀ ਖੋਲੀ।
ਬਰਾਬਰ ਬੈਠ ਕੇ ਦੇਖ, ਦੂਜੀ ਚਾਬੀ ਲੈ ਕੇ ਉਧਰੋਂ ਮੈਂ ਇਹਦੇ ਨਾਲ ਖੋਲੂੰ।
ਐਂ ਤਾਂ ਫਿਰ ਫਰਕ ਪੈਂਦੀ ਐ, ਵੱਡੇ ਛੋਟੇ ਟਰੈਕਟਰ ਤਾਂ ਪੈਂਦੀ ਐ।
ਫੇਰ ਲੱਗੂ ਤੈਨੂੰ ਪਤਾ। ਵੱਡਾ ਅੱਛਾ, ਮੈਂ ਵੱਡਾ ਟਰੈਕਟਰ ਹੈ।
ਹੋਰ।
ਤੂੰ ਛੋਟਾ ਹੈ।
ਹੋਰ।
ਰੋਟੀਆਂ ਤਾਂ ਮੈਥੋਂ ਵੱਧ ਭੀੜਦਾ ਤੂੰ।
ਨਹੀਂ ਭੀੜਦਾ।
ਹੈਂ?
ਨਾ।
ਕੀ ਗੱਲ?
ਨਾ।
ਕਿਆ ਖਾਣਾ?
ਤਿੰਨ ਚਾਰ।
ਤਿੰਨ ਚਾਰ ਨਹੀਂ, ਅੱਠ ਨੌ ਗਏ। ਤਿੰਨ ਚਾਰ ਵਾਲੇ ਤਾਂ ਤੇਰਾ ਮੂੰਹ ਹੀ ਨਹੀਂ।
ਨਾ, ਤਿੰਨ ਚਾਰ।
ਮੂੰਹ ਤਾਂ ਤੇਰੇ ਨਾਈਆਂ ਦੀ ਕੱਟੀ ਵਰਗਾ ਪਿਆ।
ਨਾ। ਤੂੰ ਖਾਣਾ ਵੱਧ ਤਾਂ।
ਮੈਂ ਚਾਰ।
ਨਾ, ਲੱਛਣ ਹੀ ਚਾਰ ਵਾਲੇ ਤੇਰੇ।
ਚਾਰ ਹੱਥ ਨੇ।
ਨਾ, ਬਸ ਤਿੰਨ ਚਾਰ ਮੇਰੀਆਂ। ਤਿੰਨ ਚਾਰ ਮੇਰੀਆਂ।
ਤੂੰ ਤਾਂ ਵਾਲੀਆਂ ਖਾਣਾ।
ਤਿੰਨ ਤੇ ਚਾਰ ਸੱਤ ਹੋ ਗਿਆ ਪੂਰੀਆਂ।
ਹਾਂ, ਹੁਣ ਸਹੀ ਹੈ, ਹੁਣ ਸਹੀ ਹੈ। ਹੁਣ ਜਮਾ ਓਕੇ ਹੈ।
ਹੁਣ ਗਏ ਧੁੱਪੇ ਮਾਰਨ ਤਾਂ ਸ਼ਾਮੇ ਲਾ ਲਾ।
ਇਹਨੂੰ ਛਾਵੇਂ ਲਾਤਾ ਨਾ ਜਦੋਂ ਉਹਨੇ ਸਟਾਰਟ ਥੋੜੀ ਹੋਣਾ ਮੁੜ ਕੇ।
ਹੋ ਦੇਖ ਆਸ਼ਾ ਖੜਾ। ਹਾਂ। ਕਿਉਂ?
ਮੁੜ ਕੇ ਉਹ ਕਹਿੰਦਾ ਮੈਨੂੰ ਛਾਵੇਂ ਲਾਤਾ।
ਵੀ ਗਰਮ ਚੀਜ਼ਾਂ ਚਾਹੀਦੀਆਂ ਉਹਨੂੰ ਹੈ।
ਹਾਂ, ਇਹ ਜਿਹੜਾ ਆਸ਼ਾ ਹੈ ਨਾ, ਆਸ਼ਾ ਦਾ ਜਿੰਨਾ ਧੁੱਪੇ ਖੜਾਏਗਾ ਉਨੀ ਸੁੱਧ ਚੱਲਦਾ ਹੈ। ਜਿਹਨੂੰ ਛਾਵੇਂ ਖੜਾਏਗਾ ਫਿਰ ਸੁੱਧ ਨਹੀਂ ਚੱਲਦਾ ਇਹ।
ਫਿਰ ਠੀਕ ਹੈ। ਉਹ ਆਸ਼ਾ ਵੀ ਸੁੱਧ ਚੱਲਦਾ ਹੈ।
ਇਹ ਲੱਭੀ ਘਬਰਾਹਟ ਆ ਜਾਂਦੀ ਲੱਭੀ ਟਰੈਕਟਰ ਨੂੰ।
ਘੰਟਾ ਹੋ ਗਿਆ ਲੱਗੇ ਨੂੰ ਉਹਨੂੰ। ਕਿਉਂ, ਉਹਨੂੰ ਕੀ ਹੋ ਗਿਆ ਸੀ?
ਉਹ ਕਹਿੰਦਾ ਜੇ ਮੈਂ ਟਰੈਕਟਰ ਲੈ ਆਇਆ ਉਹਦਾ।
ਹਾਂ।
ਮੈਨੂੰ ਕਹਿੰਦਾ ਅੜ ਗਿਆ ਅੰਦਰ ਨਾ ਲਾ ਦੀ ਮੇਰਾ ਟਰੈਕਟਰ। ਮੈਂ ਕਿਹਾ ਕਿਉਂ ਓਏ? ਕਹਿੰਦਾ ਮੇਰੇ ਟਰੈਕਟਰ ਨੂੰ ਘਬਰਾਹਟ ਆਉਂਦੀ ਹੈ ਜਦੋਂ ਅੰਦਰ ਲਾ ਦੇ, ਮੁੜ ਕੇ ਸਟਾਰਟ ਨਹੀਂ ਹੁੰਦਾ। ਉਹੀ ਗੱਲ, ਲਿਆ ਕੇ ਅਸੀਂ ਅੰਦਰ ਲਾਤਾ ਕੰਮ ਕੁੰਮ ਲੈ ਕੇ, ਉਹਦਾ ਦੂਜੇ ਦਿਨ ਸਟਾਰਟ ਨਹੀਂ ਹੋਇਆ। ਕਹਿੰਦਾ ਅੰਦਰ ਲਾਇਆ ਸੀ? ਮੈਂ ਕਿਹਾ ਹਾਂ। ਕਹਿੰਦਾ ਬਸ ਫੇਰ ਮੁੜ ਕੇ ਧੋ ਕੇ ਵਿਹੜੇ ਚ ਲਾਤਾ ਆਪਦੇ।
ਤੇ ਉੱਤੇ ਤੋਂ ਪਾਲਾ ਚੜ ਗਿਆ ਫਿਰ।
ਬਾਹਲੇ ਟਰੈਕਟਰ ਨੂੰ ਘਬਰਾਹਟ ਵੀ ਆ ਜਾਂਦੀ ਹੈ।
ਘਬਰਾਹਟ ਤਾਂ ਹੁਣ ਹੋਈ ਰਿਹਾ, ਕਦੋਂ ਦਾ ਲੱਗ ਰਿਹਾ ਇੱਕ ਜਾਲੀ ਤੇ। ਇੱਕ ਜਾਲੀ ਤੇ ਕਦੋਂ ਦਾ ਲੱਗ ਰਿਹਾ ਹੈ।
ਤਾਂ ਹੀ ਹੁੰਦੀ ਹੈ।
ਲਓ ਜੀ।
ਹਾਂਜੀ, ਅੱਜ ਦਾ ਬਲੌਗ ਆਪਣਾ ਇੰਨਾ ਹੀ। ਚੰਗਾ ਲੱਗਿਆ ਤਾਂ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਸਾਡਾ ਸਾਥ ਦਿਆ ਕਰੋ, ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਨਾਲੇ ਕੰਮ ਕਰੀਦਾ, ਨਾਲੇ ਚੁਟਕਲੇ ਸੁਣਾਈਦੇ ਨੇ। ਜਿਹੜੇ ਕਿਸੇ ਦਾ BP ਘਟਦਾ ਹੈ, ਉਹ ਹੱਲ ਹੋ ਜਾਂਦਾ। ਜਿਹੜਾ ਕੋਈ ਘਰੇ ਘੁਰੇ ਲੜਿਆ ਹੁੰਦਾ ਮਾੜਾ ਮੋਟਾ, ਤਾਂ ਦਿਮਾਗ ਸਹੀ ਹੋ ਜਾਂਦਾ ਹਾਸੀ ਮਖੌਲ ਨਾਲ, ਨਾਲੇ ਆਪਦਾ ਕੰਮ ਕਰੀਦਾ। ਠੀਕ ਹੈ ਜੀ, ਧੰਨਵਾਦ।